ਸਾਰੀ ਪੰਜਾਬੀ ਇੰਡਸਟਰੀ ਨੇ ਜ਼ੋਰ ਲਾਤਾ ਕਰਮਜੀਤ ਅਨਮੋਲ ਜਿੱਤ ਜੇ।
ਬਿਲਕੁਲ। ਹੂੰ
ਪਰ ਇੱਕ ਗੱਲ ਦੱਸਦਾ ਬਾਈ, ਜਿੱਡੇ ਵੱਡੇ ਮਰਜ਼ੀ ਕਲਾਕਾਰ ਆ ਜਾਣ, ਲੋਕ ਲੋਕ ਹੀ ਹੁੰਦੇ ਆ।
ਹੂੰ ਹੂੰ ਹੂੰ
ਤੇ ਫਰੀਦਕੋਟ ਵਾਲੇ ਦੱਸਤਾ, ਇੱਕ ਪਾਸੇ ਸਾਰੀ ਇੰਡਸਟਰੀ ਸੀ ਤੇ ਇੱਕ ਪਾਸੇ ਆਮ ਘਰ ਦਾ ਸਰਬਜੀਤ ਸਿੰਘ ਖਾਲਸਾ ਸੀ, ਤੇ ਲੋਕਾਂ ਨੇ ਖੜਾ ਕੇ ਉਹ ਪਰੇ ਕਰ ਦਿੱਤਾ।
ਹੂੰ ਹੂੰ
ਕਰਮਜੀਤ ਅਨਮੋਲ ਨੂੰ ਮੈਂ ਪੁੱਛਿਆ ਸੀ ਕਿ ਤੁਸੀਂ ਫਿਲਮਾਂ ਛੱਡ ਦੋਗੇ ਜੀ ਤੇ ਜਾਂ ਰਾਜਨੀਤੀ?
ਹੂੰ ਹੂੰ
ਕਹਿੰਦੇ ਨਹੀਂ ਜੀ, ਮੈਂ ਫਿਲਮਾਂ ਨਹੀਂ ਛੱਡ ਸਕਦਾ।
ਹੂੰ
ਮੈਨੂੰ ਲੱਗਦਾ ਫਰੀਦਕੋਟ ਵਾਲੇ ਨੇ ਕਰਮਜੀਤ ਅਨਮੋਲ ਨੂੰ ਇਹ ਕਹਤਾ ਵੀ ਭਾਈ ਸਾਹਿਬ ਤੁਸੀਂ ਤਾਂ ਫਿਲਮਾਂ ਹੀ ਕਰ ਲਓ, ਰਾਜਨੀਤੀ ਤੁਹਾਡੇ ਵੱਸ ਦੀ ਗੱਲ ਨਹੀਂ ਤੇ ਨਾ ਅਸੀਂ ਤੁਹਾਨੂੰ ਕਰਨ ਦਈਏ।
ਹੂੰ
ਤਕਰੀਬਨ 10 ਕਿਲੋਮੀਟਰ ਤੱਕ ਦਾ ਲੰਬਾ ਰੋਡ ਸ਼ੋਅ ਸੀ।
ਹੂੰ
ਉਸ ਤਸਵੀਰ ਨੇ ਸਪਸ਼ਟ ਤੌਰ ਤੇ ਤੈਅ ਕਰਤਾ ਸੀ ਕਿ ਸਰਬਜੀਤ ਖਾਲਸਾ ਜਿੱਤ ਰਿਹਾ। ਬਸ ਹੁਣ ਤਾਂ ਐਲਾਨ ਹੋਣਾ ਬਾਕੀ ਆ ਤੇ ਲੀਡ ਹੋਣੀ ਬਾਕੀ ਆ, ਕਿ ਲੀਡ ਦਿਖਾਉਣੀ ਬਾਕੀ ਆ ਕਿ ਭਾਈ ਇੰਨੀ ਲੀਡ ਦੇ ਨਾਲ ਸਰਬਜੀਤ ਖਾਲਸਾ ਜਿਹੜਾ ਹੈਗਾ ਉਹ ਜਿੱਤ ਰਿਹਾ।
ਹੂੰ
ਮੈਨੂੰ ਲੱਗਦਾ ਵੀ ਅੱਜ ਕਰਮਜੀਤ ਅਨਮੋਲ ਉਸ ਵੇਲੇ ਨੂੰ ਕੋਸਦਾ ਹੋਣਾ ਜਿਹੜੇ ਵੇਲੇ ਉਹਨੇ ਭਗਵੰਤ ਸਿੰਘ ਮਾਨ ਨੂੰ ਹਾਂ ਕੀਤੀ ਸੀ ਵੀ ਬਾਈ ਮੈਂ ਲੜੂੰਗਾ।
ਹੂੰ
ਤੇ ਕਰਮਜੀਤ ਅਨਮੋਲ ਉਸ ਵੇਲੇ ਨੂੰ ਵੀ ਕੋਸਦਾ ਹੋਣਾ ਜਿਹੜੇ ਵੇਲੇ ਭਗਵੰਤ ਸਿੰਘ ਮਾਨ ਨੇ ਰੈਸਲਾ ਕਰਕੇ ਕਿਹਾ ਸੀ ਕਿ ਯਾਰ ਮਿੱਤਰਾ ਤੂੰ ਲੜ ਸਹੀ। ਯਾਰ ਇਹਨਾਂ ਨੇ ਸਾਡੀ ਸਿੱਖ ਕੌਮ ਦੀ ਡਿੱਗੀ ਪੱਗ ਜਿਹੜੀ ਹੈਗਾ ਸਿਰ ਤੇ ਧਰੀ ਸੀ, ਬਸ ਅਸੀਂ ਤਾਂ ਸਰਬਜੀਤ ਖਾਲਸਾ ਨੂੰ ਜਿਤਾਉਣਾ। ਸ਼ਾਇਦ ਜੇ ਤੁਸੀਂ ਪੁੱਛ ਲਓ ਨਾ ਵੀ ਕਿਉਂ ਜਿਤਾਉਣਾ, ਉਹ ਕਹਿੰਦੇ ਬਸ ਪਾਉਣੀ ਆ ਵੋਟ ਯਾਰ, ਸਿੱਖ ਕੌਮ ਦੇ ਲਈ ਕੁਝ ਕੀਤਾ ਨਾ।
ਹੂੰ ਪਾਉਣੀ ਕੀਤਾ।
ਸਾਡੀ ਕੌਮ ਦੇ ਲੋਕ ਮੋੜਦੇ ਆ, ਦੂਣਾ ਤੀਣਾ ਕਰਕੇ ਮੋੜਦੇ ਆ।
ਪੰਜਾਬ ਦੇ ਵਿੱਚ ਫਰੀਦਕੋਟ ਲੋਕ ਸਭਾ ਹਲਕੇ ਬਾਰੇ ਗੱਲ ਕਰਾਂਗੇ, ਜਿੱਥੇ ਮੁੱਖ ਮੰਤਰੀ ਦੇ ਖਾਸਮ ਖਾਸ ਕਰਮਜੀਤ ਸਿੰਘ ਅਨਮੋਲ ਖੜੇ ਹੁੰਦੇ ਨੇ, ਹੋਰ ਵੱਡੇ ਲੀਡਰ ਹੰਸ ਰਾਜ ਹੰਸ ਖੜੇ ਹੁੰਦੇ ਨੇ, ਪਰ ਉੱਥੇ ਜਿਹੜਾ ਨਤੀਜਾ ਆਇਆ ਭਾਈ ਸਰਬਜੀਤ ਸਿੰਘ ਖਾਲਸਾ ਜਿੱਤੇ ਨੇ, ਉਹ ਤੇ ਗੱਲ ਕਰਾਂਗੇ ਅਸੀਂ। ਮੇਰੇ ਨਾਲ jass grewal ਨੇ। ਕਿਵੇਂ ਦੇਖਦੇ ਹੋ ਬਾਈ ਫਰੀਦਕੋਟ ਨੂੰ?
ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਦੀ ਮੈਂ interview ਕੀਤੀ ਸੀ, ਤਾਂ ਕਰਮਜੀਤ ਅਨਮੋਲ ਨੂੰ ਮੈਂ ਪੁੱਛਿਆ ਸੀ ਕਿ ਤੁਸੀਂ ਫਿਲਮਾਂ ਛੱਡ ਦੋਗੇ ਜੀ ਤੇ ਜਾਂ ਰਾਜਨੀਤੀ?
ਹੂੰ ਹੂੰ ਹੂੰ
ਕਹਿੰਦੇ ਨਹੀਂ ਜੀ, ਮੈਂ ਫਿਲਮਾਂ ਨਹੀਂ ਛੱਡ ਸਕਦਾ।
ਹੂੰ
ਮੈਨੂੰ ਲੱਗਦਾ ਫਰੀਦਕੋਟ ਵਾਲੇ ਨੇ ਕਰਮਜੀਤ ਅਨਮੋਲ ਨੂੰ ਇਹ ਕਹਤਾ ਵੀ ਭਾਈ ਸਾਹਿਬ ਤੁਸੀਂ ਤਾਂ ਫਿਲਮਾਂ ਹੀ ਕਰ ਲਓ, ਰਾਜਨੀਤੀ ਤੁਹਾਡੇ ਵੱਸ ਦੀ ਗੱਲ ਨਹੀਂ ਤੇ ਨਾ ਅਸੀਂ ਤੁਹਾਨੂੰ ਕਰਨ ਦਈਏ।
ਬਿਲਕੁਲ।
ਕਿਉਂ?
ਹੂੰ
ਕਿਉਂਕਿ ਫਰੀਦਕੋਟ ਵਾਲੇ ਨੇ ਪਹਿਲਾਂ ਵੀ ਦੇਖ ਲਿਆ ਕਿ ਜਿਹੜਾ ਪਹਿਲਾਂ ਵੀ ਅਸੀਂ ਕਲਾਕਾਰ ਜਿਤਾ ਕੇ ਦੇਖ ਲਿਆ, ਪਹਿਲਾਂ ਇਹਨਾਂ ਦਾ ਮੋਢਾ ਉਤਰ ਗਿਆ ਸੀ, ਉਹਨੂੰ ਆਏ ਹੋ ਕਿਤੇ ਇਹਦਾ ਕੋਈ ਗਿੱਟਾ ਗਿੱਟਾ ਗੋਡਾ ਨਾ ਉਤਰ ਜੇ, ਹੈਂ, ਫਿਰ ਰਹਿਣ ਦੀਏ।
ਹੂੰ ਹੂੰ ਬਿਲਕੁਲ। ਹਾਂ।
ਨਾਲੇ ਇੱਕ ਗੱਲ ਹੋਰ ਨਾ, ਉਹਨੇ ਕਮ ਸੇ ਕਮ ਇੰਨਾ ਤਾਂ ਨਹੀਂ ਨਾ ਕਿਹਾ ਸੀ ਕਿ ਭਾਈ ਮੈਂ ਤਾਂ ਆਪਦੇ ਗੀਤ ਗਾਊਂਗਾ, ਮੈਂ ਤਾਂ ਆਪਦੇ ਅਖਾੜੇ ਲਾਊਂ।
ਹੂੰ ਹਾਂ। ਹੂੰ
ਮੈਨੂੰ ਇਹ ਲੱਗਦਾ ਵੀ ਕਰਮਜੀਤ ਅਨਮੋਲ ਨੂੰ ਹਰਾਉਣ ਦੇ ਵਿੱਚ ਕਿਤੇ ਨਾ ਕਿਤੇ ਉਹਦੇ ਆਪਦੇ ਬਿਆਨਾਂ ਦਾ ਵੱਡਾ ਹੱਥ ਹੈ, ਜਿਹੜੇ ਉਹਨੇ ਬਿਆਨ ਦਿੱਤੇ, ਜਿਹੜਾ ਸਪਸ਼ਟ ਤੌਰ ਤੇ ਬੋਲਦੇ ਰਹੇ ਵੀ ਨਹੀਂ ਜੀ ਮੈਂ ਤਾਂ ਆਪਦੀਆਂ ਫਿਲਮਾਂ ਕਰਨੀਆਂ।
ਹੂੰ ਹੂੰ
ਭਾਈ ਲੋਕਾਂ ਨੂੰ ਤਾਂ ਇੰਨਾ ਪਤਾ ਵੀ ਰਾਜਨੀਤੀ ਤਾਂ 24 ਘੰਟੇ ਤੋਂ ਬਿਨਾਂ ਹੁੰਦੀ ਨਹੀਂ, ਤੁਸੀਂ ਫਿਲਮਾਂ ਕਰਨੀਆਂ ਨੇ।
ਬਿਲਕੁਲ।
ਹੁਣ ਫਿਲਮਾਂ ਤੁਹਾਡੀਆਂ ਤਾਂ 10-10 ਮਹੀਨੇ ਚੱਲੀ ਜਾਣੀਆਂ ਨੇ, ਤੇ ਫਿਰ 10-10 ਮਹੀਨੇ ਲੋਕ ਕਿਹਦੇ ਕੋਲ ਜਾਣਗੇ?
ਹੂੰ ਬਿਲਕੁਲ।
ਕੀ ਪਤਾ ਤੁਸੀਂ ਵੀ ਫਿਰ ਜਿਵੇਂ ਸੰਨੀ ਦਿਓਲ ਨੇ ਕੀਤਾ ਸੀਗਾ ਤੇ ਉਹੀ ਜੱਜ ਕੇ ਕਿਸੇ ਹੋਰ ਨੂੰ ਸੌਂਪ ਕੇ ਸੀਟ ਤੇ ਆਪ ਤੁਰ ਜਾਣਾ ਸੀ, ਫਿਰ ਤਾਂ ਹੋ ਗਿਆ ਵਿਕਾਸ।
ਫਿਰ ਤਾਂ ਹੋ ਗਿਆ ਵਿਕਾਸ।
ਤਾਂ ਲੋਕਾਂ ਨੇ ਇਹ ਚੀਜ਼ ਨੂੰ ਭਾਂਪਿਆ।
ਹੂੰ
ਵੱਡੀ ਗੱਲ, ਸਰਬਜੀਤ ਖਾਲਸਾ ਜਦੋਂ ਮੈਨੂੰ ਲੱਗਦਾ ਆਉਂਦੇ ਨੇ, ਜਦੋਂ ਇੱਥੋਂ ਜਿਹੜਾ ਹੈਗਾ ਦਾਅਵੇਦਾਰੀ ਪੇਸ਼ ਕਰਦੇ ਨੇ, ਉਹ ਬਠਿੰਡੇ ਆ ਕੇ ਪ੍ਰੈਸ ਕਾਨਫਰੰਸ ਕਰਦੇ ਸੀ, ਤੁਸੀਂ ਵੀ ਉਹ ਕਵਰ ਕਰਨ ਗਏ ਸੀ, ਤਾਂ ਮੈਨੂੰ ਲੱਗਦਾ ਨਹੀਂ ਉਦੋਂ ਕੋਈ ਹਵਾ ਸੀ ਸਰਬਜੀਤ ਖਾਲਸਾ ਦੀ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਮਾਹੌਲ ਨਹੀਂ ਸੀ। ਹੂੰ ਹੂੰ
ਪਿਛਲੇ 10 ਤੋਂ 12 ਦਿਨਾਂ ਦੇ ਵਿੱਚ ਸਰਬਜੀਤ ਖਾਲਸਾ ਨੇ ਜਿਸ ਕਦਰ ਤਸਵੀਰ ਬਦਲੀ ਨਾ ਫਰੀਦਕੋਟ ਦੀ, ਮੈਨੂੰ ਨਹੀਂ ਲੱਗਦਾ ਪੰਜਾਬ ਦੀ ਕਿਸੇ ਸੀਟ ਦੀ ਉਹ ਤਸਵੀਰ ਬਦਲੀ ਹੋਣੀ ਆ।
ਹੂੰ ਹੂੰ
ਉਸ ਤਸਵੀਰ ਨੇ ਸਪਸ਼ਟ ਤੌਰ ਤੇ ਤੈਅ ਕਰਤਾ ਸੀ ਕਿ ਸਰਬਜੀਤ ਖਾਲਸਾ ਜਿੱਤ ਰਿਹਾ, ਬਸ ਹੁਣ ਤਾਂ ਐਲਾਨ ਹੋਣਾ ਬਾਕੀ ਆ ਤੇ ਲੀਡ ਹੋਣੀ ਬਾਕੀ ਆ, ਕਿ ਲੀਡ ਦਿਖਾਉਣੀ ਬਾਕੀ ਆ ਕਿ ਭਈ ਇੰਨੀ ਲੀਡ ਦੇ ਨਾਲ ਸਰਬਜੀਤ ਖਾਲਸਾ ਜਿਹੜਾ ਹੈਗਾ ਉਹ ਜਿੱਤ ਰਿਹਾ।
ਹੂੰ ਹੂੰ
ਪਿਛਲੇ ਦਿਨਾਂ ਦੇ ਵਿੱਚ ਲਾਸਟ ਦਿਨ ਜਦੋਂ ਉਹਨਾਂ ਦਾ ਰੋਡ ਸ਼ੋਅ ਹੁੰਦਾ, ਮੈਂ ਰੋਡ ਸ਼ੋਅ ਕਵਰ ਕਰਨ ਵੀ ਗਿਆ ਸੀ, ਤਕਰੀਬਨ 10 ਕਿਲੋਮੀਟਰ ਵੀ ਗਏ ਸੀ, ਤਕਰੀਬਨ 10 ਕਿਲੋਮੀਟਰ ਤੱਕ ਦਾ ਲੰਬਾ ਰੋਡ ਸ਼ੋਅ ਸੀ।
ਬਿਲਕੁਲ। ਹੂੰ ਹੂੰ
ਉਹ ਰੋਡ ਸ਼ੋਅ ਨੇ ਵੀ ਇੱਕ ਚੀਜ਼ ਸਾਬਤ ਕਰਤੀ ਸੀ, ਭਾਵੇਂ ਉਹ ਰੋਡ ਸ਼ੋਅ ਦੇ ਵਿੱਚ ਖਡੂਰ ਸਾਹਿਬ ਤੋਂ ਵੀ ਬਹੁਤ ਲੋਕ ਆਏ ਸੀ, ਪਰ ਉਹ ਰੋਡ ਸ਼ੋਅ ਇੱਕ ਚੀਜ਼ ਸਾਬਤ ਕਰ ਰਿਹਾ ਸੀ ਕਿ ਇਸ ਵਾਰੀ ਫਰੀਦਕੋਟ ਦੀ ਆਬੋ ਹਵਾ ਬਦਲੀ ਆ, ਇਸ ਵਾਰੀ ਫਰੀਦਕੋਟ ਕਿਸੇ ਹੋਰ ਨੂੰ ਚਾਹੁੰਦਾ, ਇਸ ਵਾਰੀ ਫਰੀਦਕੋਟ ਨਾ ਝਾੜੂ ਨੂੰ ਚਾਹੁੰਦਾ, ਨਾ ਅਕਾਲੀ ਦਲ ਨੂੰ ਚਾਹੁੰਦਾ, ਨਾ ਕਾਂਗਰਸ ਨੂੰ ਚਾਹੁੰਦਾ, ਨਾ ਬੀਜੇਪੀ ਨੂੰ ਚਾਹੁੰਦਾ।
ਬਿਲਕੁਲ। ਹੂੰ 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 ਹੂੰ
ਇਸ ਵਾਰੀ ਫਰੀਦਕੋਟ ਇੱਕ ਆਜ਼ਾਦ ਉਮੀਦਵਾਰ ਨੂੰ ਜਿਤਾਉਣਾ ਚਾਹੁੰਦਾ। ਵੱਡੀ ਗੱਲ ਇੱਕ ਲੋਕਾਂ ਨਾਲ ਜਦੋਂ ਗੱਲ ਤੁਹਾਡੀ ਹੁੰਦੀ ਸੀ ਨਾ, ਮੈਂ ਵੀ ਉਹ ਤੁਹਾਡੇ ਸਰਵੇ ਦੇਖੇ, ਤਾਂ ਲੋਕ ਇੱਕੋ ਗੱਲ ਕਹਿੰਦੇ ਸੀ ਕਿ ਯਾਰ ਇਹਨਾਂ ਨੇ ਸਾਡੀ ਸਿੱਖ ਕੌਮ ਦੀ ਡਿੱਗੀ ਪੱਗ ਜਿਹੜੀ ਹੈਗਾ ਸਿਰ ਤੇ ਧਰੀ ਸੀ, ਬਸ ਅਸੀਂ ਤਾਂ ਸਰਬਜੀਤ ਖਾਲਸਾ ਨੂੰ ਜਿਤਾਉਣਾ।
ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਸ਼ਾਇਦ ਜੇ ਤੁਸੀਂ ਪੁੱਛ ਲਓ ਨਾ ਵੀ ਕਿਉਂ ਜਿਤਾਉਣਾ, ਉਹ ਕਹਿੰਦੇ ਬਸ ਪਾਉਣੀ ਆ ਵੋਟ ਯਾਰ, ਅਸੀਂ ਤਾਂ ਇਹਨੂੰ ਵੋਟ ਪਾਉਣੀ ਆ ਯਾਰ।
ਹੂੰ ਪਾਉਣੀ ਹੈ।
ਉਹਨਾਂ ਨੂੰ ਹਾਂ ਮੈਂ ਉਹੀ ਨਾ, ਉਹ ਕਹਿੰਦੇ ਵੀ ਨਹੀਂ ਯਾਰ ਹਨਾ ਪਾਉਣੀ ਆ।
ਕਈ ਪਿੰਡਾਂ 'ਚ ਗਏ ਵੀ ਨਹੀਂ ਭਾਈ ਸਾਹਿਬ ਤੇ ਫੇਰ ਵੀ ਵੋਟ ਪਈ ਉੱਥੋਂ। ਹੂੰ ਹੂੰ
ਮਤਲਬ ਸਾਡੀ ਕੌਮ ਦੀ ਨਾ ਇੱਕ ਯਾਰ ਇਹ ਗੱਲ ਆ ਕਿ ਜੇਕਰ ਤੁਸੀਂ ਸਾਡੀ ਕੌਮ ਦੇ ਲਈ, ਸਿੱਖ ਕੌਮ ਦੇ ਲਈ ਕੁਝ ਕੀਤਾ ਨਾ, ਤਾਂ ਸਾਡੀ ਕੌਮ ਦੇ ਲੋਕ ਮੋੜਦੇ ਆ, ਦੂਣਾ ਤੀਣਾ ਕਰਕੇ ਮੋੜਦੇ ਆ।
ਕੀਤਾ। ਹੂੰ ਮੋੜਦੇ ਆ। ਬਿਲਕੁਲ।
ਜੇਕਰ ਬੇਅੰਤ ਸਿੰਘ ਹੋਰਾਂ ਨੇ ਇੰਦਰਾ ਗਾਂਧੀ ਨੂੰ ਇਹ ਚੀਜ਼ ਕੀਤੀ ਸੀ ਨਾ, ਕੁਰਬਾਨੀ ਦਿੱਤੀ ਆ, ਤਾਂ ਉਹਦੀ ਧਰਮ ਪਤਨੀ ਨੂੰ ਵੀ ਐਮਪੀ ਬਣਾਇਆ, ਉਹਦੇ ਪਿਤਾ ਜੀ ਨੂੰ ਵੀ ਐਮਪੀ ਬਣਾਇਆ ਤੇ ਹੁਣ ਉਹਦੇ ਪੁੱਤ ਨੂੰ ਵੀ ਐਮਪੀ ਬਣਾਤਾ।
ਕੁਰਬਾਨੀ ਦਿੱਤੀ। ਹਾਂ। ਹੂੰ ਬਿਲਕੁਲ। ਹੂੰ ਬਣਾਤਾ। ਹੂੰ
ਤਾਂ ਸਾਡੀ ਕੌਮ ਨੇ ਤਿੰਨ ਵਾਰੀ ਮੋੜਿਆ, ਤਿੰਨ ਵਾਰੀ ਸਾਡੀ ਕੌਮ ਨੇ ਜਿਹੜਾ ਇਹ ਚੀਜ਼ ਮੋੜਤੀ।
ਹੂੰ
ਤਾਂ ਇਹ ਇੱਕ ਯਾਰ ਇਹ ਤਾਂ ਇਹ ਆ ਕਿ ਸਾਡੀ ਕੌਮ ਨੇ ਇੱਕ ਕਰਜ਼ਾ ਸੀ, ਮੈਨੂੰ ਲੱਗਦਾ ਕਰਜ਼ਾ ਤਾਂ ਉਤਰ ਨਹੀਂ ਸਕਦਾ ਕਦੇ, ਜਾਂ ਆਪਾਂ ਇਹ ਨਹੀਂ ਕਹਿ ਵੀ ਕਰਜ਼ਾ ਮੋੜਤਾ, ਕਰਜ਼ਾ ਨਹੀਂ ਮੋੜਿਆ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਤਾਂ ਉਹ ਕੁਰਬਾਨੀ ਨੂੰ ਕਹਿੰਦੇ ਕਿ ਜੇਕਰ ਅਸੀਂ ਤਿਲ ਜਿੰਨਾ ਵੀ ਕਰ ਸਕੀਏ, ਜਿੰਨਾ ਕੁ ਵੀ ਅਸੀਂ ਕਰ ਸਕੀਏ, ਉਹ ਚੀਜ਼ ਕੀਤੀ।
ਬਿਲਕੁਲ। ਹੂੰ
ਦੂਜੀ ਗੱਲ ਰਹਿ ਗਈ ਹੰਸਰਾਜ ਹੰਸ ਹੋਰਾਂ ਦੀ, ਉਹ ਵੀ ਕਲਾਕਾਰ ਸੀ।
ਹੂੰ
ਮੈਨੂੰ ਲੱਗਦਾ ਲੋਕਾਂ ਨੇ ਇਸ ਵਾਰ ਫਰੀਦਕੋਟ ਦੇ ਲੋਕਾਂ ਨੇ ਇਹੀ ਦੇਖਿਆ ਕਿ ਯਾਰ ਇਹ ਕਲਾਕਾਰ ਨੇ, ਇਹਨਾਂ ਤੋਂ ਕੰਮ ਨਹੀਂ ਹੋਣਾ, ਇਹਨੇ ਕੰਮ ਨਹੀਂ ਕਰਨਾ।
ਹੂੰ ਹੁਣ ਹੂੰ
ਕਿ ਕਿਉਂਕਿ ਕਰਮਜੀਤ ਅਨਮੋਲ ਤਾਂ ਖੁਦ ਮੰਨ ਰਿਹਾ ਸੀ ਕਿ ਮੈਂ ਤਾਂ ਫਿਲਮਾਂ ਕਰਨੀਆਂ, ਉਹਨੂੰ ਪਤਾ ਲੱਗਿਆ ਕਿ ਇਹਨੇ ਤਾਂ ਫਿਲਮਾਂ ਕਰਨੀਆਂ। ਹੰਸਰਾਜ ਹੰਸ ਇਸ ਤੋਂ ਪਹਿਲਾਂ ਐਮਪੀ ਬਣੇ, ਲੋਕਾਂ ਨੂੰ ਪਤਾ ਕਿੰਨਾ ਉਹ ਕੰਮ ਕੀਤਾ, ਤਜਰਬਾ ਸੀਗਾ।
ਬਾਕੀ ਸੰਨੀ ਦਿਓਲ ਵਾਲਾ ਤਜਰਬਾ ਸੀਗਾ। ਹੂੰ
ਬਾਕੀ ਉਹਨੂੰ ਪਤਾ ਸੀ ਕਿ ਯਾਰ ਹੰਸਰਾਜ ਹੰਸ ਨੇ ਇੱਕ ਵਾਰੀ ਜਿੱਤਣਾ, ਉਦੋਂ ਬਾਅਦ ਪੁੱਛਣਾ ਕੁਛ ਨਹੀਂ, ਉਦੋਂ ਬਾਅਦ ਇਹਨੇ ਦਿੱਲੀ ਕਿਧਰੇ ਵਗ ਜਾਣਾਗਾ, ਹਨਾ।
ਬਿਲਕੁਲ। ਹੂੰ
ਤਾਂ ਲੋਕਾਂ ਨੇ ਕਲਾਕਾਰ ਨਕਾਰਿਆ। ਵੈਸੇ ਜ਼ੋਰ ਭਗਵੰਤ ਸਿੰਘ ਮਾਨ ਦਾ ਪੂਰਾ ਫਰੀਦਕੋਟ ਸੀਟ ਤੇ ਲੱਗਿਆ ਸੀ।
ਬਿਲਕੁਲ।
ਮੈਨੂੰ ਲੱਗਦਾ ਵੀ ਅੱਜ ਕਰਮਜੀਤ ਅਨਮੋਲ ਉਸ ਵੇਲੇ ਨੂੰ ਕੋਸਦਾ ਹੋਣਾ ਜਿਹੜੇ ਵੇਲੇ ਉਹਨੇ ਭਗਵੰਤ ਸਿੰਘ ਮਾਨ ਨੂੰ ਹਾਂ ਕੀਤੀ ਸੀ ਵੀ ਬਾਈ ਮੈਂ ਲੜੂੰਗਾ।
ਹੂੰ
ਤੇ ਕਰਮਜੀਤ ਅਨਮੋਲ ਉਸ ਵੇਲੇ ਨੂੰ ਵੀ ਕੋਸਦਾ ਹੋਣਾ ਜਿਹੜੇ ਵੇਲੇ ਭਗਵੰਤ ਸਿੰਘ ਮਾਨ ਨੇ ਫੈਸਲਾ ਕਰਕੇ ਕਿਹਾ ਸੀ ਕਿ ਯਾਰ ਮਿੱਤਰਾ ਤੂੰ ਲੜ ਸਹੀ।
ਹੂੰ
ਮੈਨੂੰ ਲੱਗਦਾ ਭਗਵੰਤ ਮਾਨ ਇਹ ਸੋਚਦੇ ਸੀ ਕਿ ਫਰੀਦਕੋਟ ਸੀਟ ਤਾਂ ਸਾਡੀ ਪੱਕੀ ਆ, ਬਈ ਤੂੰ ਐਮਪੀ ਬਣ ਜਾ, ਸੀਟ ਸਾਡੀ ਝੋਲੀ ਦੇ ਵਿੱਚ ਪਾ ਦੇ, ਬਾਕੀ ਮੈਂ ਜਾਣਾ ਮੇਰਾ ਕੰਮ ਜਾਣੇ।
ਹੂੰ ਪੱਕੀ ਆ। ਬਿਲਕੁਲ। ਹੂੰ।
ਹੁਣ ਉਹ ਝੋਲੀ ਫਰੀਦਕੋਟ ਦੇ ਲੋਕਾਂ ਨੇ ਭਗਵੰਤ ਸਿੰਘ ਮਾਨ ਦੀ ਬੇਰੰਗ ਮੋੜਤੀ, ਕਹਿੰਦੇ ਭਾਈ ਤੁਰ ਜਾ ਵਾਪਸ।
ਕਈ ਵਾਰੀ ਉਹਨਾਂ ਨੇ ਤੁਸੀਂ ਦੇਖਿਆ ਹੋਣਾ ਵੀ ਗੱਲ ਵੀ ਲੋਕਾਂ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨਾਲ ਕੀਤੀ ਕਰਮਜੀਤ ਅਨਮੋਲ ਨੇ, ਤੁਸੀਂ ਇਹ ਦੇਖਿਆ ਹੋਣਾ। ਤੇ ਬਾਕੀ ਕਲਾਕਾਰ ਕਿਸ ਲੈਵਲ ਦੇ ਵੱਡੇ ਵੱਡੇ ਕਲਾਕਾਰ ਪੱਖ ਚ ਆਏ।
ਇੱਕ ਚੀਜ਼ ਹੋਰ ਆਣਾ, ਇੱਕ ਚੀਜ਼ ਹੋਰ ਨਾ, ਇੱਕ ਤਾਂ ਭਗਵੰਤ ਸਿੰਘ ਮਾਨ ਦੇ ਸਾਥੀ ਰਹੇ ਨੇ, ਭਗਵੰਤ ਸਿੰਘ ਮਾਨ ਦੇ ਨਾਲ ਡਰਾਮੇ ਕਰਦੇ ਰਹੇ ਨੇ, ਭਗਵੰਤ ਸਿੰਘ ਮਾਨ ਦੇ ਨਾਲ ਕਲਾਕਾਰੀ ਕਰਦੇ ਨੇ, ਤਾਂ ਫਿਰ ਉਹ ਡਰਾਮੇ ਤਾਂ ਭਗਵੰਤ ਸਿੰਘ ਮਾਨ ਵਾਲੇ ਇਹਨਾਂ ਦੇ ਵਿੱਚ ਹੋਣਗੇ ਹੀ ਨਾ।
ਹੂੰ ਹੂੰ ਬਿਲਕੁਲ। ਹੂੰ
ਜਿਸ ਤਰ੍ਹਾਂ ਲੋਕਾਂ ਦੇ ਸਾਹਮਣੇ ਗੱਲ ਕਰਨੀ, ਲੋਕਾਂ ਦੇ ਸਾਹਮਣੇ ਫੋਨ ਮਿਲਾਉਣਾ, ਫੋਨ ਤੇ ਗੱਲ ਕਰਨੀ, ਹਨਾ।
ਹੂੰ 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 ਹੂੰ
ਇੱਕ ਹੋਰ ਵੀ ਦੇਖੋ ਨਾ, ਗੱਡੀ ਦੇ ਵਿੱਚ, ਫੋਰਚੂਨਰ ਗੱਡੀ ਦੇ ਵਿੱਚ ਬੈਠ ਕੇ ਰੋਟੀਆਂ ਵੀ ਖਾਂਦੇ ਦਿਖਾਈ ਦਿੱਤੇ ਨੇ, ਜਿਵੇਂ ਭਗਵੰਤ ਸਿੰਘ ਮਾਨ ਖਾਂਦੇ ਹੁੰਦੇ ਸੀ।
ਹਾਂ ਬਿਲਕੁਲ। ਹੂੰ ਹੂੰ
ਮਤਲਬ ਉਹ ਡਰਾਮੇ ਆ ਨਾ ਜਿਹੜੇ ਕਲਾਕਾਰਾਂ ਵਾਲੇ ਜਾਂ ਜਿਹੜੇ ਲੀਡਰ, ਇਹ ਲੀਡਰ ਵੀ ਕਰਦੇ ਹੁਣ, ਇਹ ਨਹੀਂ ਕਹਿੰਦੇ ਇਕੱਲੇ ਕਲਾਕਾਰ, ਲੀਡਰ ਵੀ ਕਰਦੇ ਡਰਾਮੇ, ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਕਰਦੇ ਆ ਰੋਟੀਆਂ ਖਾਣ ਵਾਲੇ।
ਹੂੰ ਹੂੰ ਬਹੁਤ ਕਰਦੇ ਆ। ਹਾਂ ਬਿਲਕੁਲ। ਹੂੰ ਹੂੰ
ਤਾਂ ਉਹ ਡਰਾਮੇ ਤਾਂ ਜਿਹੜੇ ਕਰਦੇ ਉਹਨੂੰ ਅਸੀਂ ਵੀ ਲੋਕਾਂ ਨੂੰ ਉਵੇਂ ਭਰਮਾ ਲਾਂਗੇ, ਪਰ ਉਹ ਲੋਕ ਬਹੁਤ ਸਿਆਣੇ ਹੋ ਗਏ।
ਹੂੰ ਹੂੰ
ਹੁਣ ਲੋਕ ਉਹ ਨਹੀਂ ਰਹੇ ਜਿਹੜੇ ਤੁਹਾਨੂੰ ਲੱਗਦਾ ਆ। ਬਾਕੀ ਵੱਡੀ ਗੱਲ, ਭਗਵੰਤ ਸਿੰਘ ਮਾਨ ਨੇ ਤਾਂ ਜਿੰਨਾ ਜ਼ੋਰ ਲਾਉਣਾ ਸੀ ਲਾਇਆ, ਮੈਨੂੰ ਲੱਗਦਾ ਸਾਰੀ ਬਾਲੀਵੁੱਡ ਨੇ ਜ਼ੋਰ ਲਾਤਾ, ਸਾਰੀ ਪੰਜਾਬੀ ਇੰਡਸਟਰੀ ਨੇ ਜ਼ੋਰ ਲਾਤਾ ਕਰਮਜੀਤ ਅਨਮੋਲ ਜਿੱਤ ਜੇ।
ਹੂੰ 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 ਬਿਲਕੁਲ। ਹੂੰ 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 ਹੂੰ
ਪਰ ਇੱਕ ਗੱਲ ਦੱਸਦਾ ਬਾਈ, ਜਿੱਡੇ ਵੱਡੇ ਮਰਜ਼ੀ ਕਲਾਕਾਰ ਆ ਜਾਣ, ਲੋਕ ਲੋਕ ਹੀ ਹੁੰਦੇ ਆ। ਤੇ ਫਰੀਦਕੋਟ ਵਾਲੇ ਨੇ ਦੱਸਤਾ, ਇੱਕ ਪਾਸੇ ਸਾਰੀ ਇੰਡਸਟਰੀ ਸੀ ਤੇ ਇੱਕ ਪਾਸੇ ਆਮ ਘਰ ਦਾ ਸਰਬਜੀਤ ਸਿੰਘ ਖਾਲਸਾ ਸੀ, ਤੇ ਲੋਕਾਂ ਨੇ ਖੜਾ ਕੇ ਉਹ ਪਰੇ ਵਿਹਲਾ ਕਰਕੇ ਕਰਮਜੀਤ ਅਨਮੋਲ ਨੂੰ ਭੇਜਤਾ ਕਿ ਬਾਈ ਤੂੰ ਤਾਂ ਵਗ ਜਾ, ਤੂੰ ਤਾਂ ਜਾਈ ਆ।
ਹੂੰ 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 ਹੂੰ
ਹੁਣ ਪਿੱਛੇ ਜੇ ਜਿੱਦੇ ਸਰਵੇ ਸੀ, ਉਹ ਸੌਰੀ ਰੋਡ ਸ਼ੋਅ ਸੀ, ਰੋਡ ਸ਼ੋਅ ਦੇ ਵਿੱਚ ਇੱਕ ਬੰਦਾ ਕਹਿੰਦਾ ਕਿ ਬਾਈ ਸਰਬਜੀਤ ਖਾਲਸਾ ਜਿੱਤ ਹੀ ਰਿਹਾ, ਕਹਿੰਦਾ ਮੈਂ ਕਰਮਜੀਤ ਅਨਮੋਲ ਨੂੰ ਇੱਕ ਗੱਲ ਕਹਿਣੀ ਚਾਹੁੰਦਾ। ਮੈਂ ਕਿਹਾ ਬਈ ਕਿਹੜੀ?
ਹੂੰ
ਕਹਿੰਦਾ ਕਰਮਜੀਤ ਅਨਮੋਲ ਨੂੰ ਕਹਿ ਦੇ ਵੀ ਗੱਟੇ ਦੇ ਵਿੱਚ ਲੀੜੇ ਪਾ ਕੇ ਲੈ ਜੇ। ਮੈਂ ਕਿਹਾ ਕਿਵੇਂ?
ਠੀਕ ਹੈ।
ਉਹ ਕਹਿੰਦੇ ਬਾਈ ਜੇ ਅਟੈਚੀ 'ਚ ਲੈ ਗਿਆ ਲੋਕ ਕਹਿਣਗੇ ਭੱਜ ਗਿਆ ਭੱਜ ਗਿਆ, ਕਹਿੰਦੇ ਗੱਟੇ 'ਚ ਲੈ ਗਿਆ ਚੱਲ ਬੰਦਾ ਐਂ ਕਿਤਾ ਕਹਿ ਦੂਗਾ ਵੀ ਸਬਜ਼ੀ ਸੁਬਜੀ ਲੈ ਕੇ ਗਿਆ ਗਾ ਹੈ।
ਹੂੰ
ਤਾਂ ਲੋਕ ਇਹੋ ਜਿਹੀਆਂ ਗੱਲਾਂ ਜਿਹੜੀਆਂ ਕਰਨ ਲੱਗ ਗਏ ਸੀ।
ਠੀਕ।
ਤਾਂ ਲੋਕ ਸਪਸ਼ਟ ਤੌਰ ਤੇ ਲੋਕਾਂ ਨੂੰ ਇਹ ਸੀਗਾ ਕਿ ਭਾਈ ਸਰਬਜੀਤ ਖਾਲਸਾ ਜਿੱਤ ਰਿਹਾ।
ਇਹਦੇ 'ਚ ਇੱਕ ਨੁਕਤਾ ਦੱਸਿਓ ਅਖੀਰ 'ਚ, ਜਿਵੇਂ ਹੁਣ ਇਹ ਗੱਲ ਚੱਲਦੀ ਹੈ, ਪਰਸੈਪਸ਼ਨ ਆ ਪੰਜਾਬ 'ਚ ਜਾਂ ਹੋਰ ਵੀ ਭਾਰਤ ਦੇ ਵੱਖ ਵੱਖ ਰਾਜਾਂ 'ਚ ਵੀ ਯਾਰ ਪੈਸੇ ਨਾਲ ਸਭ ਕੁਝ ਹੁੰਦਾ, ਕੇਡਰ ਨਾਲ ਸਭ ਕੁਝ ਹੁੰਦਾ, ਜੇ ਬੰਦੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਤਾਂ ਹੀ ਕੁਝ ਹੁੰਦਾ। ਕੀ ਲੱਗਦਾ ਤੁਹਾਨੂੰ?
ਮੈਨੂੰ ਨਹੀਂ ਲੱਗਦਾ ਵੀ ਪੈਸੇ ਨਾਲ ਸਭ ਕੁਝ ਹੁੰਦਾ, ਮੈਨੂੰ ਨਹੀਂ ਲੱਗਦਾ ਵੀ ਵੱਡੀਆਂ ਗੱਡੀਆਂ ਸਭ ਕੁਝ ਹੁੰਦਾ।
ਹੂੰ
ਹਾਂ, ਪ੍ਰਚਾਰ ਕਰਨ ਦੇ ਲਈ ਪੈਸਾ ਚਾਹੀਦਾ, ਪਰ ਜਦੋਂ ਤੁਸੀਂ ਕੌਮ ਦੇ ਲਈ ਕੁਝ ਕੀਤਾ ਹੋਵੇ ਨਾ, ਤਾਂ ਕੌਮ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ, ਜਿਵੇਂ ਸਰਬਜੀਤ ਖਾਲਸੇ ਦੇ ਮੋਢੇ ਨਾਲ ਮੋਢਾ ਲਾ ਕੇ ਖੜੀ ਆ।
ਹੂੰ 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 ਹੂੰ
ਮੈਨੂੰ ਲੱਗਦਾ ਵੀ ਬੇਅੰਤਾਂ ਦਾ ਫੰਡ ਉਹਨਾਂ ਨੂੰ ਦਿੱਤਾ ਗਿਆ, ਬਹੁਤ ਫੰਡ ਉਹਨਾਂ ਨੂੰ ਆਇਆ।
ਬਿਲਕੁਲ। ਹੂੰ
ਤੇ ਇਹ ਮੈਂ ਇਹ ਵੀ ਸੁਣਿਆ ਕਿ ਜਦੋਂ ਫੰਡ ਬਹੁਤਾ ਆ ਗਿਆ ਸੀ ਨਾ, ਕਈ ਜਗ੍ਹਾ ਤੋਂ ਉਹਨੇ ਫੰਡ ਖੁਦ ਵੀ ਮੋੜਿਆ। ਹੁਣ ਤੁਸੀਂ ਦੇਖੋ, ਹਾਂ ਉਹਨਾਂ ਨੇ ਖੁਦ ਮੋੜਿਆ ਕਿ ਬਹੁਤਾ ਜੀ ਬਸ ਤੁਸੀਂ ਇਹ ਰੱਖ ਲਓ, ਬਹੁਤਾ ਫੰਡ ਉਹਨਾਂ ਨੇ ਇੱਦਾਂ ਦਾ ਵੀ ਆ ਜੇ ਉਹਨੇ ਫੰਡ ਮੋੜਿਆ।
ਹੂੰ ਹੂੰ ਬਹੁਤ ਆ। ਹੂੰ ਹੂੰ
ਪਰ ਗੱਡੀਆਂ ਸੀ, ਉਹ ਮੇਰੇ ਨਾਲ interview 'ਚ ਇਹ ਕਹਿੰਦੇ ਮੈਂ ਕਿਸੇ ਗੱਡੀ 'ਚ ਅੱਜ ਤੱਕ ਤੇਲ ਨਹੀਂ ਪਵਾਇਆ, ਮੈਂ ਕਿਸੇ ਨੂੰ ਕਿਹਾ ਨਹੀਂ, ਆਪ ਮੁਹਾਰੇ ਲੋਕ ਮੇਰੇ ਨਾਲ ਆਉਂਦੇ, ਆਪ ਮੁਹਾਰੇ ਮੇਰੇ ਨਾਲ ਚੱਲਦੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿੱਧਰੋਂ ਲੋਕ ਆਏ, ਕਿੰਨੇ ਲੋਕ ਮੇਰੇ ਨਾਲ ਚਲੀ ਜਾਂਦੇ ਆ।
ਕਿਸੇ ਨੂੰ ਕਿਹਾ ਨਹੀਂ। ਹੂੰ ਹੂੰ ਹੂੰ
ਤੇ ਫੰਡ ਵੀ ਡੇਲੀ ਤਾਂ ਮੈਂ ਵੀ ਜੇ ਯਾਰ ਤੁਸੀਂ ਕੌਮ ਲਈ ਕੁਛ ਕੀਤਾ ਨਾ, ਤਾਂ ਕੌਮ ਵੀ ਤੁਸੀਂ ਕੌਮ ਲਈ ਇੰਨਾ ਕੁ ਕਰ ਦੋ ਨਾ, ਤਾਂ ਕੌਮ ਤੁਹਾਡੇ ਲਈ ਬਾਈ ਇੰਨਾ ਕਰਦੀ ਆ।
ਹੂੰ ਹੂੰ ਹੂੰ
ਜਿਹੜੀ ਚੀਜ਼ ਕੌਮ ਨੇ ਐਤਕੀ ਜਿਹੜੀ ਆ ਦਿਖਾਤੀ ਕਿ ਇਹਨੂੰ ਮੈਂਬਰ ਆਫ ਪਾਰਲੀਮੈਂਟ ਜਿਹੜਾ ਹੈਗਾ ਸਰਬਜੀਤ ਸਿੰਘ ਖਾਲਸਾ ਨੂੰ ਬਣਾਇਆ।
ਬਿਲਕੁਲ ਬਿਲਕੁਲ।
ਹੁਣ ਹਾਂ, ਇਹਨਾਂ ਨੇ ਵਾਅਦੇ ਵੀ ਬੜੇ ਕੀਤੇ ਆ ਲੋਕਾਂ ਦੀ ਗੱਲ ਕਰਨ ਦੇ, ਪਿੰਡਾਂ ਦੇ ਵਿੱਚ ਦੀਵਾਰ ਲਾਉਂਦੇ, ਨਸ਼ਿਆਂ ਦੀ ਗੱਲ ਕਰਨ ਦੇ।
ਹਾਂ, ਨਸ਼ਿਆਂ ਤੇ ਗੱਲ ਕਰਦੇ ਆ।
ਸਾਡੀ interview ਦੇ ਵਿੱਚ ਵੀ ਕਿਹਾ ਕਿ ਅਸੀਂ ਪਿੰਡਾਂ ਦੇ ਵਿੱਚ ਦੀਵਾਰ ਲਾਵਾਂਗੇ। ਹੁਣ ਤੇ ਕਿੰਨੇ ਕੁ ਖਰੇ ਉਤਰਦੇ ਨੇ ਉਹ ਆਉਣ ਵਾਲੀ ਗੱਲ ਆ। ਪਰ ਇੱਕ ਜਿਹੜਾ ਇਹ ਸੀ ਨਾ ਕਿ ਕੌਮ ਨੇ ਸਾਥ, ਜਿਹੜੇ ਕਹਿੰਦੇ ਵੀ ਕੌਮ ਨੇ ਸਾਥ, ਮੈਂ ਕਹਿੰਦਾ ਯਾਰ ਕੌਮ ਨੇ ਸਾਥ ਬੜਾ ਰਵਾਇਤੀ ਪਾਰਟੀ ਨੂੰ ਸੋਚਣ ਲਈ ਮਜਬੂਰ ਕਰਤਾ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਸ਼ਾਇਦ ਇਹਨਾਂ ਨੇ ਕਿੱਥੇ ਜਿੱਤਣਾ, ਸਾਡੇ ਕੋਲ ਪਾਰਟੀ ਦਾ ਕੇਡਰ ਆ।
ਰਵਾਇਤੀ ਪਾਰਟੀਆਂ ਨੂੰ ਵੀ ਸੋਚਣ ਲਈ ਮਜਬੂਰ ਕਰ, ਮਜਬੂਰ ਕਰਤਾ। ਹਾਂ।
ਜਦੋਂ ਕਿਤੇ ਬਾਈ ਕੁਰਬਾਨੀ ਹੁੰਦੀ ਆ ਨਾ, ਮੈਂ ਤਾਂ ਇਹ ਗੱਲ ਮੰਨਦਾ ਵੀ ਇੱਕ ਪਾਸੇ ਕੁਰਬਾਨੀ ਸੀ, ਦੂਜੇ ਪਾਸੇ ਪਾਰਟੀਆਂ ਦਾ ਕੇਡਰ ਸੀ। ਉਹ ਕੁਰਬਾਨੀ ਦੇ ਕੇ ਪਾਰਟੀਆਂ ਦਾ ਕੇਡਰ ਵੀ ਪਿਘਲ ਗਿਆ ਤੇ ਮੈਨੂੰ ਲੱਗਦਾ ਉਹ ਵੀ ਇੱਧਰ ਆ ਕੇ ਸਾਰੀਆਂ ਵੋਟਾਂ ਹੀ ਭੁਗਤਾ ਗਿਆ।
ਹੂੰ ਬਿਲਕੁਲ।
ਹੁਣ
ਹਾਂ, ਅਕਾਲੀ ਦਲ ਕਾਂਗਰਸ ਵਾਲੇ ਬੈਠੇ ਹੀ ਬਾਈ ਬੂਥਾਂ ਤੇ, ਕਹਿੰਦੇ ਅਸੀਂ ਭਾਈ ਸਰਬਜੀਤ ਨਾਲ ਅੱਗੇ ਰਾਂ।
ਜਿਹੜੇ ਜਿਹੜੇ ਹਿਸਾਬ ਤੇ ਇੱਧਰ ਉਹ ਹੋਈਆਂ ਨੇ ਨਾ, ਜੋ ਵੋਟਾਂ ਪਾਈਆਂ ਨੇ, ਉਸ ਹਿਸਾਬ ਨਾਲ ਹੁਣ ਭਾਈ ਰੂਪੇ ਦੀ ਗੱਲ ਆ, ਚੱਲਦੀ ਗੰਨੇ ਦੀ ਮਸ਼ੀਨ ਬੰਦ ਕਰਵਾ ਸੀ।
ਹਾਂ, ਵੋਟ ਪਈ ਹੈ।
ਮਤਲਬ ਗੰਨੇ ਦਾ ਡਰ, ਉਹ ਕਹਿੰਦੇ ਨਾ ਗੰਨੇ ਦਾ ਡਰ ਤਾਂ ਪਹਿਲੇ ਦਿਨ ਤੋਂ ਉਹਨੂੰ ਲੱਗਣ ਲੱਗ ਗਿਆ ਸੀ ਕਿ ਜਦੋਂ ਇਹ ਵੇਵ ਬਣਨ ਲੱਗੀ ਤੇ ਅਖੀਰਲੇ ਦਿਨਾਂ ਦੇ ਵਿੱਚ ਤਾਂ ਆ ਕੇ ਗੰਨੇ ਦਾ ਡਰ ਫਿਰ ਬੇਅੰਤ ਹੀ ਹੋ ਗਿਆ ਸੀਗਾ ਜੀ।
ਹੂੰ ਲੱਗ ਗਿਆ। ਹੂੰ।